Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇੱਕ ਰੁੱਖ ਸੋ ਸੁੱਖ ਦੇ ਨਾਮ ਨਾਲ ਪ੍ਰਚਲਿਤ ਕਹਾਵਤ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਕਰਕੇ ਇਸ ਵਾਰ ਕਮਿਊਨਿਟੀ ਹੈਲਥ ਅਫਸਰ ਪੂਰੇ ਪੰਜਾਬ ਵਿੱਚ ਇੱਕ ਜੂਨ ਤੋਂ ਪੰਜ ਜੂਨ ਤੱਕ ਹਜ਼ਾਰਾਂ ਰੁੱਖ ਲਗਾ ਕੇ ਵਿਸ਼ਵ ਵਾਤਾਵਰਣ ਦਿਵਸ ਮਨਾਉਣਗੇ। ਇਸ ਗੱਲ ਦੀ ਜਾਣਕਾਰੀ ਦਿੰਦਿਆਂ ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਸੁਨੀਲ ਤਰਗੋਤਰਾ ਜੀ ਨੇ ਦੱਸਿਆ ਕਿ ਪੂਰੀ ਦੁਨੀਆ ਵਿੱਚ ਪ੍ਰਦੂਸ਼ਣ ਇੱਕ ਗੰਭੀਰ ਸਮੱਸਿਆ ਬਣ ਚੁੱਕਾ ਹੈ। ਜੇ ਤੁਸੀਂ ਭਾਰਤ ਦੇ ਕਿਸੇ ਵੱਡੇ ਸ਼ਹਿਰ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇੱਥੇ ਰਹਿਣ ਵਾਲੇ ਲੋਕ ਹਰ ਸਾਲ ਵੱਧ ਰਹੇ ਤਾਪਮਾਨ ਅਤੇ ਪ੍ਰਦੂਸ਼ਣ ਦੇ ਵਿਚਕਾਰ ਕਿਵੇਂ ਜੀ ਰਹੇ ਹਨ। ਪੰਜਾਬ ਨੂੰ ਤਾਂ ਪਾਣੀਆਂ ਦਾ ਸੂਬਾ ਆਖਿਆ ਜਾਂਦਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕਰਦਿਆਂ ਪਿੰਡ ਮਲਕਪੁਰ ਦੇ ਸਰਪੰਚ ਸਰਦਾਰ ਮਨਜੀਤ ਸਿੰਘ ਜੀ ਨੇ ਕਿਹਾ ਕਿ ਸਾਡੇ ਵਾਤਾਵਰਣ 'ਚ ਲਗਾਤਾਰ ਵੱਧਦਾ ਪ੍ਰਦੂਸ਼ਣ ਗੰਭੀਰ ਚਿੰਤਾ ਦਾ ਵਿਸ਼ਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਹਰ ਇੱਕ ਮਨੁੱਖ ਨੂੰ ਆਪਣੇ ਜੀਵਨ 'ਚ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਸਰ, ਮੇਰਾ ਨਾਮ ਡਾਕਟਰ ਸੁਨੀਲ ਤਰਗੋਤਰਾ ਹੈ ਜੀ, ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦਾ ਪ੍ਰਧਾਨ ਆ ਮੈਂ, ਸੂਬਾ ਪ੍ਰਧਾਨ। ਸੋ ਯੂਨੀਅਨ ਨੇ ਇੱਕ ਪਿਛਲੇ ਦਿਨੇ ਹੀ ਵਾਤਾਵਰਨ ਵਿਸ਼ਵ ਵਾਤਾਵਰਨ ਦਿਵਸ ਜਿਹੜਾ ਪੰਜ ਜੂਨ ਨੂੰ ਆ ਰਿਹਾ ਹੈ, ਉਹਦੇ ਬਾਬਤ ਯੂਨੀਅਨ ਨੇ ਇੱਕ ਫੈਸਲਾ ਕੀਤਾ ਕਿ ਰੁੱਖਾਂ ਦੇ ਫਾਇਦੇ ਦੱਸਣ ਦੀ ਲੋੜ ਨਹੀਂ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ, ਲੇਕਿਨ ਅੱਜ ਕੱਲ ਜਿੱਦਾਂ ਡਿਵੈਲਪਮੈਂਟ ਹੋ ਰਹੀ ਆ, ਉਹਦੇ ਕਰਕੇ ਰੁੱਖਾਂ ਦੀ ਜਿਹੜੀ ਕਟਾਈ ਆ ਉਹ ਬਹੁਤ ਜ਼ਿਆਦਾ ਚੱਲ ਰਹੀ ਹੈ ਤੇ ਰੁੱਖਾਂ ਦੀ ਕਟਾਈ ਦੇ ਕਾਰਨ ਚਾਹੇ ਉਹ ਬਿਮਾਰੀਆਂ ਹੋਣ, ਚਾਹੇ ਉਹ ਸਾਫ਼ ਸੁਥਰੀ ਹਵਾ ਹੋਵੇ ਜਾਂ ਵਾਤਾਵਰਨ ਹੋਵੇ, ਉਹਦੀ ਬਹੁਤ ਕਮੀ ਆ ਰਹੀ ਹੈ। ਸੋ ਯੂਨੀਅਨ ਦੇ ਫੈਸਲੇ ਦੇ ਤਹਿਤ ਇੱਕ ਤਰੀਕ ਤੋਂ ਲੈ ਕੇ ਪੰਜ ਜੂਨ ਦੇ ਵਿੱਚ ਵਿੱਚ ਸਾਰੇ ਕਮਿਊਨਿਟੀ ਹੈਲਥ ਅਫਸਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਟੋਟਲ ਦਸ ਹਜ਼ਾਰ ਰੁੱਖਾਂ ਦਾ ਲਾਉਣ ਦਾ ਜਿਹੜਾ ਆ ਆਪਾਂ ਮਿਸ਼ਨ ਆਰੰਭਿਆ ਆ। ਸੋ ਉਹਦੇ ਤਹਿਤ ਹੀ ਅੱਜ ਪਿੰਡ ਮਲਕਪੁਰ ਆਯੁਸ਼ਮਾਨ ਆਰੋਗਯ ਕੇਂਦਰ ਦੇ ਵਿੱਚ ਆਪਾਂ ਜਿਹੜੇ ਬੂਟੇ ਆ, ਰੁੱਖ ਆ ਜਿਹੜੇ ਸ਼ਾਨਦਾਰ ਤੇ ਫਲਦਾਰ, ਉਹ ਲਗਾਏ ਆ। ਸਰ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਇਹ ਮੇਰੀ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਹੈ ਕਿ ਇਸ ਚੀਜ਼ ਦਾ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ। ਦੇਖੋ, ਕਿਸਾਨਾਂ ਦੀਆਂ ਆਪਣੀਆਂ ਮਜਬੂਰੀਆਂ, ਕੁਝ ਚੀਜ਼ਾਂ ਹੈਗੀਆਂ ਸਰਕਾਰ ਦੇ ਉਹਦੇ ਦੌਰਾਨ, ਲੇਕਿਨ ਫਿਰ ਵੀ ਜੇ ਆਪਾਂ ਕੁਝ ਇਦਾਂ ਦਾ ਕਰਦੇ ਹਾਂ, ਸਾਨੂੰ ਬੂਟਿਆਂ ਦੀ ਜਿਹੜੀ ਧਿਆਨ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਰੱਖਣਾ ਜ਼ਰੂਰੀ ਹੈ ਤਾਂ ਕਿ ਉਹ ਲੋਕਾਂ ਦਾ ਜਿਹੜਾ ਆ ਨੁਕਸਾਨ ਨਾ ਹੋਵੇ, ਜਿਹੜੇ ਬੂਟੇ ਆ ਉਹ ਖਰਾਬ ਨਾ ਹੋਣ। ਤੁਹਾਡੇ ਰਾਹੀਂ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੇ ਵੱਧ ਆਪਾਂ ਰੁੱਖ ਲਾਵਾਂਗੇ, ਆਉਣ ਵਾਲੀ ਪੀੜ੍ਹੀ ਸਾਡੀ ਓਨੀ ਸੁਖਾਲੀ ਨਿਕਲੇਗੀ। ਦੇਖੋ, ਆਪਾਂ ਪੁਰਾਣਾ ਸਮਾਂ ਯਾਦ ਕਰੀਏ, ਸਾਡੇ ਦਾਦੇ ਪੜਦਾਦੇ, ਸਾਡੇ ਪਿਛੋਕੜ, ਸਾਡੇ ਪਿੰਡਾਂ ਦਾ ਜਿਹੜਾ ਵਾਤਾਵਰਨ ਸੀਗਾ ਉਹ ਕਿੰਨਾ ਸਵੱਛ ਸੀਗਾ ਤੇ ਅੱਜ ਕੱਲ ਜਿਹੜਾ ਰੁੱਖਾਂ ਦੀ ਕਟਾਈ ਕਟਾਈ ਦੇ ਕਾਰਨ ਜਿਹੜਾ ਹਾਲਾਤ ਆ ਉਹ ਬੜੇ ਬਦ ਤੋਂ ਬੱਤਰ ਹੋਣ ਲੱਗ ਗਏ ਆ। ਚਾਹੇ ਉਹ ਪਾਣੀ ਹੋਵੇ, ਚਾਹੇ ਉਹ ਹਵਾ ਹੋਵੇ, ਕਿਸੇ ਵੀ ਪਿੰਡ ਦੀ ਉਸ ਤਰੀਕੇ ਦੀ ਨਹੀਂ ਰਹੀ ਜਿੱਦਾਂ ਦੀਆਂ ਪਹਿਲਾਂ ਸੀਗੀਆਂ। ਸੋ ਮੇਰੀ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਆ ਕਿ ਆਪਾਂ ਰੁੱਖਾਂ ਦੀ ਜਿਹੜੀ ਗਿਣਤੀ ਆ ਵਧਾਈਏ, ਆਪਣੀ ਜ਼ਿੰਮੇਵਾਰੀ, ਨਿੱਜੀ ਜ਼ਿੰਮੇਵਾਰੀ ਸਮਝਦੇ ਹੋਏ ਜੇ ਆਪਾਂ ਇੱਕ ਇੱਕ ਦੋ ਦੋ ਰੁੱਖ ਵੀ ਲਾ ਦਈਏ ਤੇ ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਲਾਓ ਵੀ ਰੁੱਖਾਂ ਦੀ ਗਿਣਤੀ ਆਉਣ ਵਾਲੇ ਦੋ ਚਾਰ ਸਾਲਾਂ ਤੱਕ ਕਿੱਥੇ ਪਹੁੰਚੇਗੀ। ਧੰਨਵਾਦ ਜੀ।
ਮੈਂ ਜੀ ਮਨਜੀਤ ਸਿੰਘ, ਪਿੰਡ ਮਲਕਪੁਰ ਤੋਂ ਸਰਪੰਚ।
ਸਰ, ਇੱਕ ਰੁੱਖ ਸੌ ਸੁੱਖ, ਅੱਜ ਤੁਸੀਂ ਉਪਰਾਲਾ ਕੀਤਾ, ਉਹਦੇ ਬਾਰੇ ਥੋੜ੍ਹਾ ਦੱਸੋ।
ਇੱਕ ਰੁੱਖ ਸੌ ਸੁੱਖ ਜਿਹੜਾ ਇਹ ਬਿਲਕੁਲ ਢੁਕਵੀਂ ਗੱਲ ਆ, ਸੌ ਤੋਂ ਵੀ ਇਹਦੇ ਜ਼ਿਆਦਾ ਫਾਇਦੇ ਆ। ਦੂਸਰਾ ਜਿਹੜਾ ਅੱਜ ਇਹ ਉਪਰਾਲਾ ਡਾਕਟਰ ਸਾਹਿਬ ਹੋਰਾਂ ਦੀ ਟੀਮ ਵੱਲੋਂ ਤੇ ਪਿੰਡ ਦੇ ਸਹਿਯੋਗ, ਮਤਲਬ ਪੰਚਾਇਤ ਦੇ ਸਹਿਯੋਗ ਨਾਲ ਜਿਹੜਾ ਕੀਤਾ ਹੈ, ਬਹੁਤ ਵਧੀਆ ਸ਼ਲਾਘਾਯੋਗ ਕੰਮ ਆ। ਤੇ ਬਾਕੀ ਹਰ ਬੰਦੇ ਨੂੰ, ਹਰ ਕਿਸਾਨ ਨੂੰ, ਜਿੱਦਾਂ ਸਾਡੇ ਮੋਟਰਾਂ ਤੇ ਜਗ੍ਹਾ ਖਾਲੀ ਪਈ ਹੈ, ਬੰਨਿਆਂ ਤੇ ਖਾਲੀ ਜਗ੍ਹਾ ਪਈਆਂ ਨੇ, ਉੱਥੇ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ। ਮੈਂ ਆਪ ਵੀ ਤਕਰੀਬਨ ਹਰ ਸਾਲ ਕੋਈ ਸੌ ਪੰਜਾਹ ਰੁੱਖ ਲਾਉਂਦਾ ਵਾਂ ਜੀ ਆਪਣੇ ਖੇਤਾਂ 'ਚ। ਪਾਪੂਲਰ ਲਾਉਂਦਾ ਵਾਂ, ਉਹਨਾਂ ਦਾ ਫਾਇਦਾ ਵੀ ਹੁੰਦਾ ਤੇ ਵਾਤਾਵਰਨ ਵੀ ਸ਼ੁੱਧ ਹੁੰਦਾ ਉਹਦੇ ਨਾਲ।
ਤੇ ਬੰਦਾ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਜ਼ਿਮੀਂਦਾਰ ਹੈ, ਕਿਸਾਨ ਹੈ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਤੇ ਬਾਕੀ ਮੈਸੇਜ ਇਹ ਹੀ ਹੈ ਕਿ ਪਰਾਲੀ ਝੋਨੇ ਦੀ ਤੇ ਮਤਲਬ ਇਹ ਜਿਹੜਾ ਕਣਕ ਦਾ ਨਾੜ, ਇਹਨੂੰ ਅੱਗ ਨਹੀਂ ਲਾਉਣੀ ਚਾਹੀਦੀ। ਮੈਂ ਤੇ ਘੱਟੋ ਘੱਟ ਪਿਛਲੇ ਅੱਠ ਦਸ ਸਾਲ ਤੋਂ ਕਦੀ ਵੀ ਆਪਣੇ ਖੇਤ 'ਚ ਅੱਗ ਨਹੀਂ ਲਾਈ ਤੇ ਮੈਨੂੰ ਬਕਾਇਦਾ ਮਹਿਕਮੇ ਵੱਲੋਂ ਸਰਟੀਫਿਕੇਟ ਵੀ ਮਿਲੇ ਨੇ ਤੇ ਇਹਦਾ ਬਹੁਤ ਫਾਇਦਾ, ਬੈਨੀਫਿਟ ਆ। ਇਹਨੂੰ ਆਪਾਂ ਰਹਿੰਦ ਖੂੰਹਦ ਜਿਹੜੀ ਵਿੱਚੇ ਪੈਲੀਆਂ ਦੇ ਵਾਹੀਏ, ਉਹਦੀ ਖਾਦ ਵਗੈਰਾ ਬਣਦੀ ਹੈ ਤੇ ਦੂਸਰਾ ਜਿਹੜਾ ਵਾਤਾਵਰਨ ਹੈ ਉਹ ਵੀ ਨਹੀਂ ਗੰਦਲਾ ਹੁੰਦਾ ਤੇ ਬਹੁਤ ਇਹਦਾ ਫਾਇਦਾ ਵਾ। ਇਹ ਹਰ ਇੱਕ ਕਿਸਾਨ ਨੂੰ ਚਾਹੀਦਾ ਕਿ ਅੱਗ ਨਾ ਲਾਏ, ਇਹ ਬੇਨਤੀ ਹੈ। ਬਾਕੀ ਤੁਹਾਡਾ ਸਾਰੇ ਇੱਥੇ ਆਈ ਹੋਈ ਟੀਮ ਦਾ, ਮਤਲਬ ਚੈਨਲ ਵਾਲੇ ਮਾਧਿਅਮ ਵੱਲੋਂ ਆਉਣ ਤੇ ਇੱਥੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।